ਸ਼ਬਦ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਆਪੋ ਆਪਣੀ ਹਾਜ਼ਰੀ ਸਾਹਿਬਾਂ ਦੇ ਚਰਨਾਂ ਵਿੱਚ ਲਵਾਉਂਦੇ ਹੋਏ ਕਰੋ ਰਸਨਾ ਪਵਿੱਤਰ, ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ। ਲੜੀਵਾਰ ਸ਼ਬਦ ਵਿਚਾਰ ਅਧੀਨ ਅੱਜ ਦਾ ਜੋ ਪਾਵਨ ਪਵਿੱਤਰ ਹੁਕਮ ਸਾਹਿਬਾਂ ਨੇ ਸਾਡੀ ਝੋਲੀ ਪਾਇਆ, ਰਾਮਕਲੀ ਰਾਗ ਅੰਦਰ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ ਨੌਂ ਸੌ ਸਤਾਰਾਂ ਤੇ ਸੁਭਾਈਮਾਨ ਹੈ। ਇਹ ਪਾਵਨ ਪਵਿੱਤਰ ਬਾਣੀ ਜੋ ਸਤਿਗੁਰਾਂ ਨੇ ਸਿੱਖ ਜਗਤ ਨੂੰ ਬਖਸ਼ਿਸ਼ ਕੀਤੀ, ਸਿੱਖ ਦੇ ਘਰ ਅੰਦਰ ਜਾਂ ਗੁਰੂ ਘਰ ਅੰਦਰ ਕੋਈ ਵੀ ਸਮਾਗਮ ਹੁੰਦਾ ਹੈ, ਚਾਹੇ ਉਹ ਜਨਮ ਸੰਸਕਾਰ ਹੈ, ਚਾਹੇ ਆਨੰਦ ਸੰਸਕਾਰ ਹੈ, ਚਾਹੇ ਮ੍ਰਿਤਕ ਸੰਸਕਾਰ ਹੈ, ਹਰ ਸਮਾਗਮ ਦੀ ਸਮਾਪਤੀ ਜਿਹੜੀ ਹੈ ਉਹ ਛੇ ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਹੁੰਦੀ ਹੈ। ਪਰਮਾਰਥ ਦੇ ਪਾਂਧੀਆਂ ਨੂੰ ਇਹ ਪਾਵਨ ਪਵਿੱਤਰ ਬਾਣੀ ਬਖਸ਼ਿਸ਼ ਕੀਤੀ ਸਤਿਗੁਰਾਂ ਨੇ, ਜਿਸ ਬਾਣੀ ਦਾ ਨਾਮ ਆਨੰਦ ਹੈ। ਰਾਮਕਲੀ ਮਹਿਲਾ ਤੀਜਾ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੈ ਪਾਵਨ ਪਵਿੱਤਰ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਰੰਭਤਾ ਵਿਛੋਟੇ ਰੂਪ ਵਿੱਚ ਮੂਲ ਮੰਤਰ ਉਚਾਰਨ ਕੀਤਾ ਹੈ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਰਬ ਵਿਆਪੀ ਹੈ, ਸਦੀਵੀ ਹੋਣ ਵਾਲਾ ਹੈ। ਐਸਾ ਪ੍ਰਭੂ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਰਾਹੀਂ ਪ੍ਰਾਪਤ ਹੁੰਦਾ ਹੈ। ਪਿਛਲੇਰੇ ਸਮੇਂ ਵਿੱਚ ਆਪਾਂ ਸ਼ਾਮ ਦੇ ਦੀਵਾਨਾਂ ਵਿੱਚ ਪੰਜਾਂ ਬਾਣੀਆਂ ਦੀ ਜੋ ਆਪਾਂ ਵਿਚਾਰ ਕੀਤੀ ਸੀ, ਉਹਦੇ ਵਿੱਚ ਪੂਰੇ ਆਨੰਦ ਸਾਹਿਬ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਪਰ ਹੁਣ ਲੜੀਵਾਰ ਸਾਹਿਬਾਂ ਦਾ ਹੁਕਮ ਹੈ, ਤੋ ਇਹਦੇ ਰਾਹੀਂ ਆਪਾਂ ਫੇਰ ਇਸ ਬਾਣੀ ਦੇ ਨਾਲ ਜਿਹੜਾ ਹੈ ਉਹ ਜੁੜਨ ਦਾ ਯਤਨ ਕਰਨਾ। ਹਜ਼ੂਰ ਨੇ ਬਖਸ਼ਿਸ਼ ਕੀਤੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਦਾ ਅਰਥ ਹੈ ਪੂਰਨ ਤੌਰ ਤੇ ਖਿੜਾ, ਪੂਰਨ ਤੌਰ ਤੇ ਖੁਸ਼ੀ। ਆਖਿਆ ਮਨ ਵਿੱਚ ਖੁਸ਼ੀ ਤੇ ਖਿੜਾ ਕਦੋਂ ਪੈਦਾ ਹੋਇਆ ਮੇਰੀ ਮਾਂ? ਕਦੋਂ? ਸਤਿਗੁਰੂ ਮੈਂ ਪਾਇਆ। ਜਦੋਂ ਮੈਂ ਸਤਿਗੁਰੂ ਦਾ ਮਿਲਾਪ ਮੈਨੂੰ ਹੋ ਗਿਆ, ਆਪ ਜਦੋਂ ਮੈਨੂੰ ਗੁਰੂ ਦਾ ਮਿਲਾਪ ਹੋਇਆ, ਕਿਉਂਕਿ ਗੁਰੂ ਕੇ ਦੇ ਮਿਲਾਪ ਤੋਂ ਬਿਨਾਂ ਜੀਵਨ ਵਿੱਚ ਕਦੀ ਆਨੰਦ ਨਾ ਪ੍ਰਗਟ ਹੋਇਆ ਤੇ ਨਾ ਆਨੰਦ ਪ੍ਰਗਟ ਹੋਏਗਾ। ਇਤਿਹਾਸ ਸਾਡੇ ਸਾਹਮਣੇ ਹੈ। ਕੁਝ ਦਿਨ ਪਹਿਲਾਂ ਆਪਾਂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਹੈ।
ਤਕਰੀਬਨ ਵੀਹ ਸਾਲ ਉਹ ਹਰਿਦੁਆਰ ਜਿਹੜਾ ਤੀਰਥ ਇਸ਼ਨਾਨ ਲਈ ਜਾਂਦੇ ਰਹੇ, ਪਰ ਜੀਵਨ ਵਿੱਚ ਉਹ ਖੇੜਾ, ਉਹ ਖੁਸ਼ੀ ਤੇ ਆਨੰਦ ਨਾ ਬਣਿਆ। ਜੀਵਨ ਵਿੱਚ ਘਾਟ ਰਹੀ, ਉਦਾਸੀ ਰਹੀ, ਤਲਾਸ਼ ਰਹੀ ਕਿ ਕਿਤੇ ਪੂਰੇ ਦਾ ਮਿਲਾਪ ਹੋ ਜਾਏ ਤੇ ਜੀਵਨ ਸੰਪੂਰਨਤਾ ਵੱਲ ਵਧੇ। ਅਖੀਰ ਸੰਨਿਆਸੀ ਸਾਧੂ ਦੇ ਬੋਲਾਂ ਨੇ ਟੁੰਬਿਆ ਕਿ ਬਾਬਾ ਅਮਰਦਾਸ, ਧਰਤੀ ਤੋਂ ਨਿਗੁਰਾ ਚਲੇ ਜਾਏਗਾ, ਕਿ ਗੁਰੂ ਨਹੀਂ ਧਾਰਨ ਕਰੇਗਾ। ਵਿਆਕੁਲ ਹੋਏ, ਉਸ ਉਦਾਸੀ ਨੇ ਫਿਰ ਗੁਰੂ ਦਾ ਮਿਲਾਪ ਕਰਾਇਆ। ਸਾਰੀ ਰਾਤ ਬੇਬਲਤਾ ਚ ਕੱਟੀ। ਅੰਮ੍ਰਿਤ ਵੇਲੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਤੋਂ ਸ਼ਬਦ ਸੁਣਿਆ, ਕਰਨੀ ਕਾਗਦ ਮਨ ਵਸਵਾਣੀ ਗੁਰਾ ਭਲਾ ਦੋਇ ਲੇਖ ਪਈ, ਜਿਉ ਜਿਉ ਕਿਰਤ ਚਲਾਈ ਤਿਉ ਚੱਲੀਏ ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਇਹ ਸ਼ਬਦ ਸੁਣਿਆ, ਅੰਦਰ ਨੂੰ ਠੰਡ ਪਈ। ਪੁੱਛਿਆ, ਧੀਏ, ਇਹ ਬਚਨ ਕਿਹਦਾ ਹੈ? ਉਹਨਾਂ ਕਿਹਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਬਚਨ ਨੇ, ਜਿਨ੍ਹਾਂ ਦੀ ਗੁਰਤਾ ਗੱਦੀ ਤੇ ਮੇਰੇ ਪਿਤਾ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਸੁਭਾਇਮਾਨ। ਆਖਿਆ, ਬੱਚੀਏ, ਮੇਰੇ ਤੇ ਰਹਿਮਤ ਕਰ, ਮੈਨੂੰ ਗੁਰੂ ਵਾਲਾ ਬਣਾ ਦੇ। ਦੇਖੋ, ਇੱਕ ਪਾਸੇ ਵੀਹ ਸਾਲ ਦੀ ਤੀਰਥ ਦੀ ਯਾਤਰਾ, ਜੀਵਨ ਨਹੀਂ ਬਦਲਿਆ, ਰੰਗ ਨਹੀਂ ਲੱਗਾ, ਅੰਦਰ ਅਜੇ ਵੀ ਤੜਫਣਾ ਹੈ, ਭਟਕਣਾ ਹੈ। ਤੇ ਇਹ ਮਿਲਾਪ ਦੀ ਤੜਫ ਜਾਗੀ ਸੰਨਿਆਸੀ ਸਾਧੂ ਦੇ ਰਾਹੀਂ। ਗੁਰੂ ਦਾ ਮਿਲਾਪ ਹੁੰਦਾ ਹੈ ਤੇ ਫਿਰ ਗੁਰੂ ਚਰਨਾਂ ਵਿੱਚ ਸਮਰਪਿਤ ਹੋ ਗਏ। ਇਹ ਸਾਡੇ ਲਈ ਲਿਖਿਆ ਹੈ ਵੀ ਗੁਰੂ ਵਾਲੇ ਹੋ ਗਏ ਆ ਤੇ ਹੁਣ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ ਦੇ ਮਾਰਗ ਦੇ ਪਾਂਧੀ ਹੋਵਾਂਗੇ ਤੇ ਮਹੱਲ ਤਾਂ ਮਿਲਣਾ। ਹੁਣ ਅਸੀਂ ਸਮਰਪਣ ਹੁੰਦੇ ਹੀ ਨਹੀਂ, ਅਸੀਂ ਝੁਕਦੇ ਆ ਓਨਾ ਕੁ ਲੋੜਾਂ ਕਾਰਨ ਝੁਕਦੇ ਆ। ਅਸੀਂ ਆਉਂਦੇ ਆ, ਦਾਤਾਂ ਕਰਕੇ ਆਉਂਦੇ ਆ, ਦਾਤ ਮਿਲ ਜਾਂਦੀ ਏ, ਪ੍ਰਸੰਨ ਹੋ ਜਾਂਦੇ ਆ, ਨਹੀਂ ਮਿਲਦੀ ਗੁਰੂ ਨਾਲ ਗਿਲਾ ਤੇ ਸ਼ਿਕਵਾ ਕਰਕੇ ਚਲੇ ਜਾਂਦੇ ਆ। ਤੋ ਹੁਣ ਇਹ ਗੁਰੂ ਦਾ ਮਿਲਾਪ ਹੋਇਆ ਤੇ ਜੀਵਨ ਵਿੱਚ ਖੇੜ ਵਾਪਰੀ। ਤੇ ਉਹੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜਿਸ ਦਿਨ ਗੁਰਤਾ ਗੱਦੀ ਮਿਲਦੀ ਹੈ ਤੇ ਉਸ ਤੋਂ ਬਾਅਦ ਫਿਰ ਇਹ ਪਾਵਨ ਪਵਿੱਤਰ ਬਾਣੀ ਉਚਾਰਨ ਕਰਦੇ ਆ ਵੀ ਜੀਵਨ 'ਚ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਖਿਆ ਜਦੋਂ ਗੁਰੂ ਨੂੰ ਪਾ ਲਿਆ ਤੇ ਜੀਵਨ ਆਨੰਦਮਈ ਹੋ ਗਿਆ, ਖਿੜਾ ਹੋ ਗਿਆ ਜੀਵਨ ਵਿੱਚ, ਕਿਉਂਕਿ ਗੁਰੂ ਵਾਲੇ ਬਣ ਗਏ। ਹੁਣ ਮੇਰਾ ਗੁਰੂ ਰਾਖਾ ਹੈ, ਹੁਣ ਗੁਰੂ ਮੇਰੇ ਅੰਗ ਸੰਗ ਹੈ, ਹੁਣ ਮੇਰਾ ਜੀਵਨ ਗੁਰੂ ਅਨੁਸਾਰ ਹੀ ਹੈ, ਮੈਂ ਗੁਰੂ ਕੇ ਹੁਕਮ ਵਿੱਚ ਵਿਚਰਦਾ ਹਾਂ ਕਿਉਂਕਿ ਮੈਂ ਗੁਰੂ ਵਾਲਾ ਹੋ ਗਿਆ। ਤੇ ਜਦੋਂ ਗੁਰੂ ਮਿਲਦਾ ਹੈ ਤੇ ਰਹਿਮਤ ਕੀ ਕੀ ਵਾਪਰਦੀ ਹੈ। ਭੱਟ ਸਾਹਿਬਾਨ ਨੇ ਬਚਨ ਕਹੇ ਕਿ ਜਿੰਨਾ ਚਿਰ ਗੁਰੂ ਨਹੀਂ ਸੀ ਮਿਲਿਆ ਹਾਲਾਤ ਕੀ ਸਨ? ਉਹ ਕਹਿੰਦੇ, ਰਹਿਓ ਸੰਤ ਹਉ ਟੋਲ ਸਾਧ ਬਹੁਤੇਰੇ ਡਿਠੇ, ਸੰਨਿਆਸੀ ਤਪਸਈ ਮੁਖੋਂ ਇਹ ਪੰਡਤ ਮਿਠੇ।
ਆਖਿਆ ਕਿ ਬੜੇ ਸੰਤਾਂ ਨੂੰ ਟੋਲਿਆ, ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ। ਬੜੇ ਸਾਧਾਂ ਕੋਲ, ਸੰਨਿਆਸੀਆਂ ਕੋਲ ਗਏ, ਸੰਨਿਆਸੀ ਤਪੱਸਈ ਮੁਖੋਂ ਇਹ ਪੰਡਤ ਮਿੱਠੇ। ਵੱਡੇ ਵੱਡੇ ਸੰਨਿਆਸੀਆਂ ਕੋਲ ਗਏ, ਤਪਸਵੀਆਂ ਕੋਲ ਗਏ, ਮੁਖ ਤੋਂ ਮਿੱਠੀਆਂ ਮਿੱਠੀਆਂ ਗਿਆਨ ਦੀਆਂ ਗੱਲਾਂ ਕਰਨ ਵਾਲੇ ਪੰਡਤਾਂ ਕੋਲ ਗਏ। ਬਰਸ ਏਕ ਹੋਂ ਫਿਰਿਓ, ਕਿਨੈ ਨਾ ਪਰਚੂ ਲਾਇਓ। ਇੱਕ ਸਾਲ ਭਟਕਣਾ ਚ ਦਰ ਬਦਰ ਫਿਰਦੇ ਰਹੇ, ਮਨ ਦੀ ਤਸੱਲੀ ਨਾ ਹੋਈ, ਕਿਉਂਕਿ ਮਨ ਦੀ ਤਸੱਲੀ ਪੂਰਾ ਗੁਰੂ ਕਰਾਏਗਾ ਨਾ। ਗੁਰੂ ਤੋਂ ਬਿਨਾਂ ਅਧੂਰਾ, ਤੇ ਜਿਹੜਾ ਆਪ ਅਧੂਰਾ ਹੈ ਉਹ ਤੁਹਾਨੂੰ ਪੂਰਨਤਾ ਦੀ ਦਾਤ ਕਿਵੇਂ ਦੇਵੇਗਾ? ਇਸ ਲਈ ਕਿਹਾ ਹੈ, ਕਾਚੇ ਗੁਰ ਤੇ ਮੁਕਤ ਨਾ ਹੁਆ। ਗੁਰਦੇਵ ਕਹਿੰਦੇ ਕੱਚੇ ਤੋਂ ਮੁਕਤ ਨਹੀਂ ਹੋਣਾ, ਪੂਰੇ ਗੁਰੂ ਦੇ ਲੜ ਲੱਗੋ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਤੋ ਜਿਸ ਦਿਨ ਇਹ ਰਹਿਮਤ ਵਾਪਰਦੀ ਹੈ, ਭੱਟ ਸਾਹਿਬਾਨ ਕਹਿੰਦੇ ਸੰਨਿਆਸੀ ਤਪੱਸੀ ਮੁਖੋਂ ਇਹ ਪੰਡਤ ਮਿੱਠੇ, ਬਰਸ ਏਕ ਹੋਂ ਫਿਰਿਓ ਕਿਨੈ ਨਾ ਪਰਚੂ ਲਾਇਓ, ਕਹਤਿਆਂ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਬਾਬਾ ਅਮਰਦਾਸ ਨੂੰ ਵੀਹ ਸਾਲ ਕੋਈ ਥੋੜੇ ਮਿਲੇ ਹੋਣੇ ਬ੍ਰਾਹਮਣ, ਥੋੜੇ ਸੰਨਿਆਸੀ ਸਾਧੂ ਮਿਲੇ ਹੈ। ਪਰ ਆਖਿਆ ਕਹਤਿਆਂ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ, ਰਹਿਤ ਵੇਖ ਕੇ ਮਨ ਪ੍ਰਸੰਨ ਨਾ ਹੋਇਆ। ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ। ਜਿਹੜੇ ਨਾਮ ਨੂੰ ਛੱਡ ਕੇ ਦੂਜੇ ਭਾਵ ਮਾਇਆ ਦੇ ਪੁਜਾਰੀ ਬਣ ਗਏ ਨੇ, ਤਿਨ ਕੇ ਗੁਣ ਹਉ ਕਿਆ ਕਹੂੰ, ਉਹਨਾਂ ਦੀ ਮੈਂ ਕੀ ਗੱਲ ਕਰਾਂ। ਤੇ ਆਖਿਆ ਗੁਰ ਦਈ ਮਿਲਾਇਓ ਭਿਖਿਆ, ਜਿਵ ਤੂੰ ਰੱਖੈ ਤਿਵ ਰਹੋ। ਆਖਿਆ ਪ੍ਰਮਾਤਮਾ ਨੇ ਰਹਿਮਤ ਕੀਤੀ, ਗੁਰੂ ਰਾਮਦਾਸ ਨੂੰ ਮਿਲਾ ਦਿੱਤਾ ਹੈ, ਗੁਰੂ ਅਰਜਨ ਦੇਵ ਸਾਹਿਬ ਦਾ ਦਰ ਸੱਚਖੰਡ ਹਰਿਮੰਦਰ ਸਾਹਿਬ ਮਿਲ ਗਿਆ ਹੈ। ਇਹ ਭੱਟਾਂ ਨੇ ਸੱਚਖੰਡ ਹਰਿਮੰਦਰ ਸਾਹਿਬ ਆ ਕੇ ਹੀ ਬੋਲ ਕੇ, ਗੁਰ ਦਈ ਮਿਲਾਇਓ ਭਿਖਿਆ, ਜਿਵ ਤੂੰ ਰੱਖੈ ਤਿਵ ਰਹੋ। ਆਖਿਆ ਮਾਲਕਾ ਹੁਣ ਜਿਵੇਂ ਤੂੰ ਰੱਖਦਾ ਅਸੀਂ ਤੇਰੀ ਸ਼ਰਨ ਆ ਗਏ ਹਾਂ। ਕਿਉਂਕਿ ਜਿਸ ਦਿਨ ਪੂਰੇ ਦਾ ਮਿਲਾਪ ਹੁੰਦਾ ਹੈ, ਜੀਵਨ ਬਦਲਦਾ ਹੈ। ਆਨੰਦ ਉਸੇ ਦਿਨ ਬਣਦਾ ਹੈ ਜਿਸ ਦਿਨ ਸਿੱਖ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਕਾ ਉਪਦੇਸ਼ ਗ੍ਰਹਿਣ ਕਰੇਗਾ, ਜਿਸ ਦਿਨ ਗੁਰੂ ਕੀ ਦੀਖਿਆ ਤੇ ਸਿੱਖਿਆ ਦਾ ਧਾਰਨੀ ਬਣ ਜਾਏਗਾ। ਤਾਂ ਹੀ ਕਹੇ ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਆਖਿਆ ਇੱਕ ਪ੍ਰਮਾਤਮਾ ਨੂੰ ਸਿਮਰੋ, ਲੋਕ ਤੇ ਪਰਲੋਕ ਮੁਖ ਉਜਲਾ ਹੋਏਗਾ। ਤੇ ਜਨਮ ਮਰਨ ਦਾ ਸਹਾਰਾ ਇਹ ਗੁਰੂ ਕਾ ਸ਼ਬਦ ਹੈ। ਤਾਂ ਕਿਹਾ ਗੁਰੂ ਧਾਰੋ, ਗੁਰੂ ਵਾਲੇ ਹੋ ਜਾਓ। ਤਾਂ ਹੀ ਭੱਟਾਂ ਨੇ ਕਿਹਾ ਨਾ ਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰੂ ਬਿਨਾ ਘੋਪ ਹਨੇਰਾ ਹੈ। ਜੀਵਨ ਦੀ ਸਮਝ ਨਹੀਂ ਆਉਂਦੀ, ਕਿਉਂ ਮਿਲਿਆ, ਕਿਸ ਲਈ ਮਿਲਿਆ ਹੈ, ਕੀ ਹਾਸਲ ਕਰਨਾ ਹੈ, ਕੀ ਛੱਡਣਾ ਹੈ, ਕੀ ਪ੍ਰਾਪਤ ਕਰਨਾ ਹੈ। ਇਹ ਤੇ ਗੁਰੂ ਦੱਸੇਗਾ ਨਾ ਕਿ ਜੀਵਨ ਮਿਲਿਆ, ਇਹਦੇ ਵਿੱਚ ਕਰਨਾ ਕੀ ਹੈ, ਕਿਸ ਕਿਸ ਚੀਜ਼ ਦਾ ਤਿਆਗ ਕਰਨਾ ਹੈ, ਕੀ ਕੀ ਮੰਗਣਾ ਹੈ।
ਕਿਉਂਕਿ ਸਤਿਗੁਰਾਂ ਦਾ ਬਚਨ ਹੈ ਗੁਰਬਾਣੀ ਅੰਦਰ, ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਇਹ ਸਾਰੇ ਸ਼ਬਦ ਜੇ ਦਾਤ ਦਿੱਤੀ ਹੈ, ਦੱਸਿਆ ਕਿਵੇਂ ਜਾਗਣਾ, ਕਿਵੇਂ ਸੌਣਾ, ਕੀ ਮੰਗਣਾ ਗੁਰੂ ਕੋਲੋਂ, ਕੀ ਜੀਵਨ 'ਚ ਤਿਆਗਣਾ ਹੈ। ਇਹ ਕੌਣ ਦੱਸੇਗਾ? ਇਹ ਗੁਰੂ ਦੱਸੇਗਾ ਨਾ ਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਤੋਂ ਬਿਨਾਂ ਸੁਰਤ ਜਾਗੇਗੀ ਨਹੀਂ, ਉਪਦੇਸ਼ ਤੋਂ ਬਿਨਾਂ ਨਾ ਸਿੱਧ ਨਾ ਕਾਮਯਾਬੀ ਮਿਲੇਗੀ। ਗੁਰੂ ਦੇ ਗਿਆਨ ਤੋਂ ਬਿਨਾਂ, ਗੁਰੂ ਧਾਰਨ ਤੋਂ ਬਿਨਾਂ ਜਿੰਨੇ ਮਰਜ਼ੀ ਕੋਈ ਸਾਧਨਾ ਕਰੇ, ਪ੍ਰਾਪਤੀ ਨਹੀਂ ਹੁੰਦੀ ਉਹਨੂੰ। ਹੁਣ ਬੁੱਕ ਸ਼ੈਲਰ ਤੋਂ ਜਿੰਨੀਆਂ ਮਰਜ਼ੀ ਕਿਤਾਬਾਂ ਲੈ ਕੇ ਕੋਈ ਪੜ੍ਹੀ ਜਾਏ, ਮੁਬਾਰਕ ਹੈ, ਪਰ ਡਿਗਰੀ ਨਹੀਂ ਮਿਲਣੀ ਉਹਨੂੰ। ਜਿੰਨਾ ਚਿਰ ਸਕੂਲ 'ਚ ਐਡਮਿਸ਼ਨ ਨਹੀਂ, ਕਾਲਜ 'ਚ ਐਡਮਿਸ਼ਨ ਨਹੀਂ, ਯੂਨੀਵਰਸਿਟੀ ਨਹੀਂ ਜਾਏਗਾ, ਓਨਾ ਚਿਰ ਕੋਈ ਡਿਗਰੀ ਨਹੀਂ ਮਿਲੇਗੀ। ਕਿਤਾਬਾਂ ਕੋਈ ਵੀ ਲੈ ਕੇ ਪੜ੍ਹ ਸਕਦਾ ਬੁੱਕ ਸ਼ੈਲਰ ਤੋਂ। ਆਖਿਆ ਆਪਣੇ ਆਪ ਆਪਣੀ ਮੱਤ ਅਨੁਸਾਰ ਕੋਈ ਮਨੁੱਖ ਜਿੰਨੇ ਮਰਜ਼ੀ ਕਰਮ ਕਰੇ, ਪਰ ਜਿੰਨਾ ਚਿਰ ਗੁਰੂ ਨਹੀਂ ਧਾਰਨ ਕਰੇਗਾ, ਓਨਾ ਚਿਰ ਗੁਰਸਿੱਖ ਨਹੀਂ ਬਣੇਗਾ ਤੇ ਗੁਰਮੁਖ ਨਹੀਂ ਬਣੇਗਾ, ਓਨਾ ਚਿਰ ਗੁਰੂ ਕੀ ਦਾਤ ਤੋਂ ਵਾਂਝਾ ਰਹੇਗਾ। ਤੋ ਪਾਤਸ਼ਾਹ ਨੇ ਆਖਿਆ ਕਿ ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਵਿਕਾਰਾਂ ਤੋਂ ਮੁਕਤੀ ਗੁਰੂ ਤੋਂ ਬਿਨਾਂ ਨਹੀਂ ਮਿਲੇਗੀ। ਕੋਈ ਹੈ ਇਲਾਜ, ਕੋਈ ਹੈ ਮੈਡੀਸਨ ਜਿਹੜੀ ਵਿਕਾਰਾਂ ਤੋਂ ਸਾਨੂੰ ਬਚਾ ਲੇ? ਜਿਹੜੀ ਅਧਿਆਤਮ ਦੀ ਦਾਤ ਦੇ ਲਈ ਕੋਈ ਦਵਾਈ ਹੈ ਜਿਹਨੂੰ ਖਾਣ ਦੇ ਨਾਲ ਤੁਹਾਨੂੰ ਰੂਹਾਨੀਅਤ ਮਿਲ ਜਾਏ, ਤੁਹਾਨੂੰ ਸਦੀਵੀ ਖੇੜਾ ਮਿਲ ਜਾਏ, ਇਹ ਗਮ ਚਲੇ ਜਾਣ ਤੇ ਸਦੀਵੀ ਵਿਕਾਸ ਮਿਲ ਜਾਏ? ਉਹ ਨਹੀਂ ਮਿਲਣਾ ਗੁਰੂ ਤੋਂ ਬਿਨਾਂ। ਤੋ ਆਖਿਆ ਕਿ ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਆਖਿਆ ਗੁਰੂ ਦੀ ਸੱਚੀ ਵਿਚਾਰ ਜੀਵਨ ਵਿੱਚ ਧਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸਪੁੰਨ, ਅਗਨ ਕਟੈ ਸਭ ਤੇਰੇ। ਸਪੁੰਨ ਦਾ ਅਰਥ ਹੈ ਗੁਰੂ ਸ਼ਬਦ ਦਾ ਸੂਰਮਾ ਹੈ, ਅਗਨ ਕਟੈ ਸਭ ਤੇਰੇ, ਤੇਰੇ ਸਾਰੇ ਪਾਪ ਕੱਟ ਦੇਗਾ। ਫਿਰ ਆਖਿਆ ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ। ਭੱਟ ਨਲ ਸਾਹਿਬਾਨ ਕਹਿੰਦੇ ਵੀ ਗੁਰੂ ਜਪਣਾ ਕਿਵੇਂ ਹੈ, ਕਿਵੇਂ ਆਰਾਧਨਾ ਗੁਰੂ ਨੂੰ? ਆਖਿਆ ਗੁਰ ਨੈਣ ਬੈਣ ਗੁਰ ਗੁਰ ਕਰੋ, ਇਹਨਾਂ ਨੈਣਾਂ ਰਾਹੀਂ ਵੀ ਗੁਰੂ ਗੁਰੂ ਕਰੋ। ਭਾਵ ਇਹ ਅੱਖਾਂ ਪਰਮੇਸ਼ਰ ਦਾ ਰੂਪ ਵੇਖਣ ਸਾਰਿਆਂ ਵਿੱਚ, ਬੈਣ ਬੋਲਾਂ ਰਾਹੀਂ ਗੁਰੂ ਗੁਰੂ ਜਪੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ। ਭੱਟ ਨਲ ਸਾਹਿਬਾਨ ਕਹਿੰਦੇ ਗੁਰੂ ਹੀ ਹੈ ਜਿਹੜਾ ਸਤ ਰਹਿਣ ਵਾਲਾ ਹੈ। ਬਾਕੀ ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜਿਨ ਗੁਰੂ ਨਹਿ ਦੇਖਿਓ ਨਹਿ ਕੀਓ।
ਤੇ ਅਕਿਅਥ ਸੰਸਾਰ ਮੈਂ। ਜਿਨ੍ਹਾਂ ਗੁਰੂ ਨਹੀਂ ਵੇਖਿਆ, ਜਿਨ੍ਹਾਂ ਗੁਰੂ ਨਹੀਂ ਕੀਤਾ, ਭਾਵ ਗੁਰੂ ਵਾਲੇ ਨਹੀਂ ਬਣੇ, ਜਿਨ ਗੁਰੂ ਨਹਿ ਦੇਖਿਓ ਨਹਿ ਕੀਓ, ਨਹੀਂ ਧਾਰਨ ਕੀਤਾ, ਤੇ ਅਕਿਅਥ ਸੰਸਾਰ ਮੈਂ, ਉਹਨਾਂ ਦਾ ਸੰਸਾਰ ਵਿੱਚ ਆਉਣਾ ਅਕਾਰਥ ਹੈ, ਵਿਅਰਥ ਹੈ, ਜਿਹੜੇ ਗੁਰੂ ਵਾਲੇ ਨਹੀਂ ਬਣੇ। ਤੋ ਸਤਿਗੁਰੂ ਦਾਤਾ ਜੀ ਅੱਜ ਦਾਤ ਬਖਸ਼ਦੇ, ਜੀਵਨ ਆਨੰਦਮਈ ਉਦੋਂ ਹੋਣਾ ਹੈ ਜਿਸ ਦਿਨ ਗੁਰੂ ਦਾ ਮਿਲਾਪ ਹੋਏਗਾ। ਗੁਰੂ ਅਮਰਦਾਸ ਪਿਤਾ ਕਹਿੰਦੇ, ਆਨੰਦ ਭਇਆ ਮੇਰੀ ਮਾਏ। ਆਨੰਦ ਕੀ ਹੈ? ਜੀਵਨ ਦਾ ਸ਼ਿਖਰ ਹੈ ਜਿੱਥੇ ਮਿਲਾਪ ਹੈ ਪਰਮੇਸ਼ਰ ਦਾ, ਉਹ ਅਵਸਥਾ ਹੈ ਆਨੰਦ, ਅੰਦਰ ਦੀ ਅਵਸਥਾ। ਤੋ ਪਾਤਸ਼ਾਹ ਕਹਿੰਦੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਹੇ ਮਾਂ, ਮੇਰੇ ਜੀਵਨ ਵਿੱਚ ਪੂਰਨ ਖਿੜਾ ਬਣ ਗਿਆ, ਆਨੰਦ ਆ ਗਿਆ, ਕਿਉਂਕਿ ਸਤਿਗੁਰੂ ਮੈਂ ਪਾਇਆ, ਮੈਨੂੰ ਸਤਿਗੁਰੂ ਦਾ ਮਿਲਾਪ ਹੋ ਗਿਆ, ਮੈਂ ਗੁਰੂ ਪਾ ਲਿਆ, ਮੈਂ ਗੁਰੂ ਵਾਲਾ ਹੋ ਗਿਆ, ਜੀਵਨ ਆਨੰਦਮਈ ਹੋ ਗਿਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਆਖੇ ਹੁਣ ਮਨ ਦੀ ਦੌੜ ਭੱਜ ਮੁੱਕ ਗਈ ਹੈ, ਹੁਣ ਮੇਰੇ ਮਨ ਵਿੱਚ ਸਹਿਜ ਆ ਗਿਆ, ਟਿਕਾ ਆ ਗਿਆ, ਬੜੀ ਸਹਿਜ ਨਾਲ, ਸਹਿਜ ਸੇਤੀ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਗੁਰੂ ਕਿਵੇਂ ਮਿਲੇਗਾ? ਸਹਿਜ ਨਾਲ ਮਿਲੇਗਾ, ਟਿਕਾ ਨਾਲ ਮਿਲੇਗਾ। ਜਦੋਂ ਇਹ ਮਨ ਟਿਕਾ ਵਿੱਚ ਆ ਜਾਏਗਾ, ਜਿਸ ਦਿਨ ਇਹ ਮਨ ਸਹਿਜ ਵਿੱਚ ਆ ਜਾਏਗਾ, ਜਿਸ ਦਿਨ ਸਹਿਜ ਵਿੱਚ ਆ ਕੇ ਗਾਉਣਾ ਆਰੰਭ ਕਰੇਗਾ, ਉਸ ਦਿਨ ਗੁਰੂ ਦਾ ਮਿਲਾਪ ਹੋਣਾ, ਉਸ ਦਿਨ ਆਨੰਦ ਬਣਦਾ ਜੀਵਨ ਵਿੱਚ। ਕਿਉਂਕਿ ਅਜੇ ਤੇ ਦੌੜ ਹੈ ਮਨ ਦੀ, ਅਜੇ ਤੇ ਮਨ ਦੌੜ ਰਿਹਾ ਹੈ, ਮਨ ਟਿਕਾ ਵਿੱਚ ਨਹੀਂ ਹੈ। ਤੋ ਜਿਸ ਦਿਨ ਇਹ ਟਿਕਾ ਵਿੱਚ ਆ ਕੇ ਗੁਰੂ ਨੂੰ ਗਾਉਣਾ ਆਰੰਭ ਕਰੇਗਾ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਜਿਸ ਦਿਨ ਸਹਿਜ ਵਿੱਚ ਆ ਕੇ ਉਹਦੇ ਗੁਣਾਂ ਨੂੰ ਗਾਏਗਾ, ਆਖਿਆ ਫਿਰ ਗੁਰੂ ਦਾ ਮਿਲਾਪ ਹੋਣਾ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਵਧਾਈ ਦਾ ਅਰਥ ਖੁਸ਼ੀ, ਕਿਉਂਕਿ ਵਧਾਈਆਂ ਅਸੀਂ ਖੁਸ਼ੀ ਵੇਲੇ ਦਿੰਦੇ ਹਾਂ। ਤੇ ਹੁਣ ਗੁਰੂ ਮਿਲ ਗਿਆ ਤੇ ਗੁਰੂ ਦੇ ਗੁਣ ਸਹਿਜ ਵਿੱਚ ਗਾਏ ਨੇ, ਤੇ ਹੁਣ ਮਨ ਵਿੱਚ ਵਧਾਈਆਂ ਬਣ ਗਈਆਂ, ਖੁਸ਼ੀਆਂ ਤੇ ਖੇੜੇ ਬਣ ਗਏ ਨੇ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਹੁਣ ਅੱਗੇ ਸਾਰੇ ਰਾਗ ਰਤਨ ਪਰਵਾਰ ਭਰੀਆਂ, ਕਿਉਂਕਿ ਰਾਗਾਂ ਦੇ ਅੱਗੇ ਪਰਿਵਾਰ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਕੱਤੀ ਰਾਗ ਨੇ, ਰਾਗਾਂ ਦੀਆਂ ਅੱਗੇ ਰਾਗਣੀਆਂ ਨੇ ਤੇ ਰਾਗਣੀਆਂ ਦੇ ਅੱਗੇ ਇਹਨਾਂ ਦੇ ਪਰਿਵਾਰ ਹੁੰਦੇ, ਬੱਚੇ ਹੁੰਦੇ ਰਾਗਾਂ ਦੇ। ਜੋ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੀਰ 'ਚ ਪੜ੍ਹਦੇ ਹਾਂ ਰਾਗਮਾਲਾ, ਤਾਂ ਉਹਦੇ ਅੰਦਰ ਰਾਗਾਂ ਦਾ ਹੀ ਵਰਣਨ ਹੈ।
ਤੋ ਆਖਿਆ ਕਿ ਰਾਗ ਰਤਨ ਪਰਿਵਾਰ ਪਰੀਆਂ, ਇਹ ਸਾਰੇ ਰਾਗ ਪਰਿਵਾਰ ਸਮੇਤ ਗਾਉਣ ਆ ਗਏ। ਕਦੋਂ ਆਏ? ਸ਼ਬਦ ਗਾਵਣ ਆਈਆਂ। ਇਹ ਰਾਗਨੀਆਂ ਤੇ ਰਾਗ, ਇਹ ਸਾਰੇ ਮੇਰੇ ਹਿਰਦੇ ਘਰ ਦੇ ਅੰਦਰ ਹੁਣ ਸ਼ਬਦ ਦਾ ਆਨੰਦ ਬਣ ਗਿਆ ਹੈ। ਹੁਣ ਸ਼ਬਦ ਗਾ ਰਹੇ ਨੇ। ਹੁਣ ਪੰਜ ਸ਼ਬਦ ਧੁਨ ਅਨਹਦ ਵਾਜੇ। ਉਹ ਅੰਦਰ ਹਰ ਵੇਲੇ ਰਾਗ ਵੱਜ ਰਿਹਾ, ਹਰ ਵੇਲੇ ਆਨੰਦ, ਜਿਹੜਾ ਆਨੰਦ ਦਾ ਸ਼ਬਦ ਉਹ ਵੱਜ ਰਿਹਾ ਹੈ। ਭਾਵ ਪੰਜ ਤਰ੍ਹਾਂ ਦੇ ਨਾਦ ਨੇ ਜਿਹੜੇ ਵੱਜਦੇ ਹੈ। ਇੱਕ ਅਦੀਬ ਨੇ, ਉਹਨਾਂ ਨੇ ਬਿਆਨ ਕੀਤਾ ਹੈ ਕਿ ਤਤ ਤੰਤੀ ਵਿਤ ਚਰਮ ਕਾ ਘਣ ਕਾਸੀ ਕਾ ਜਾਣ, ਨਾਦ ਸ਼ਬਦ ਘਟ ਕੋ ਕਹੈ ਸੁੰਦਰ ਸੁਆਸ ਪਹਿਚਾਨ। ਇਹ ਪੰਜ ਨਾਦ ਨੇ। ਉਹਨਾਂ ਕੇ ਇਹਨਾਂ ਪੰਜਾਂ ਦਾ ਮਿਲਣਾ, ਜਦੋਂ ਸਾਜ਼ ਵੱਜਦੇ ਆ, ਜਿਹੜਾ ਆਨੰਦ ਉਹ ਬਣਦਾ ਹੈ ਨਾ, ਉਹ ਆਨੰਦ ਸ਼ਬਦ ਦੀ ਧੁਨ ਵਿੱਚ ਜੁੜਿਆ ਬਣਦਾ ਹੈ। ਕਿਉਂਕਿ ਜਿਉਂ ਹੀ ਜੀਵ ਦੀ ਚੇਤਨਾ ਵਿੱਚ ਸ਼ਬਦ ਜੁੜਦਾ ਹੈ, ਟਿਕ ਜਾਂਦਾ ਹੈ, ਵਸ ਜਾਂਦਾ ਹੈ, ਜਪ ਜਪ ਕੇ ਜਦੋਂ ਧੁਨ ਵਿੱਚ ਧਿਆਨ ਜੁੜਦਾ ਹੈ, ਇਹਨੂੰ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਉਹ ਅਵਸਥਾ ਹੈ, ਉਹਨੂੰ ਕਿਹਾ ਸੁਨ ਸਮਾਤ ਅਨਹਦ ਨਾਦ ਕਹਿਣ ਨਾ ਜਾਈ ਅਚਰਜ ਵਿਸਮਾਦ। ਜਦੋਂ ਸ਼ਬਦ ਦੀ ਧੁਨ ਵਿੱਚ ਧਿਆਨ ਜੁੜ ਜਾਂਦਾ ਹੈ, ਤੇ ਸਾਰੀ ਬਾਣੀ ਸਾਨੂੰ ਇਹੀ ਕਹਿੰਦੀ ਵੀ ਧੁਨ ਵਿੱਚ ਧਿਆਨ ਜੋੜੋ। ਸਾਡੇ ਅੰਦਰ ਧੁਨ ਧੰਦੇ ਦੀ ਚੱਲ ਰਹੀ ਹੈ, ਪਦਾਰਥਾਂ ਦੀ ਚੱਲ ਰਹੀ ਹੈ, ਵਾਸ਼ਨਾ ਦੀ ਚੱਲ ਰਹੀ ਹੈ, ਮੋਹ ਦੀ ਚੱਲ ਰਹੀ ਹੈ, ਲੋਭ ਦੀ ਚੱਲ ਰਹੀ ਹੈ। ਜਿਸ ਦਿਨ ਸ਼ਬਦ ਦੀ ਧੁਨ ਵਿੱਚ ਸੁਰਤ ਜੁੜ ਗਈ, ਉਸ ਅਵਸਥਾ ਨੂੰ ਕਿਹਾ ਵੀ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ। ਆਖਿਆ ਰਾਗ ਤੇ ਰਾਗਨੀਆਂ ਸਮੇਤ ਮੇਰੇ ਹਿਰਦੇ ਅੰਦਰ ਸ਼ਬਦ ਗਾ ਰਹੇ ਨੇ। ਭਾਵ ਅੰਦਰ ਇੱਕ ਰਸ ਸ਼ਬਦ ਦੀ ਧੁਨ ਚੱਲਣ ਲੱਗੀ ਹੈ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਅਖੇ ਸ਼ਬਦੋ ਤਾਂ ਗਾਵੋ ਹਰੀ ਕੇਰਾ, ਹਰੀ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਨੂੰ ਗਾਓ। ਮਨ ਜਿਨੀ ਵਸਾਇਆ, ਜਿਨ੍ਹਾਂ ਨੇ ਮਨ ਵਿੱਚ ਵਸਾਇਆ, ਉਹਨਾਂ ਨੂੰ ਪੂਰਨ ਆਨੰਦ ਪ੍ਰਾਪਤ ਹੋ ਗਿਆ। ਜਿਨ੍ਹਾਂ ਤੋਹਿ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਧਨ ਧਾਮ ਫਲ ਫੂਲ ਸੋ ਫਲਤ ਹੈ। ਜੀਵਨ ਆਨੰਦਮਈ ਹੋ ਗਿਆ ਜਿਨ੍ਹਾਂ ਨੇ ਧਿਆ ਲਿਆ ਹੈ। ਤੋ ਪਾਤਸ਼ਾਹ ਕਹਿ ਰਹੇ ਨੇ ਸ਼ਬਦੋ ਤਾਂ ਗਾਵੋ ਹਰੀ ਕੇਰਾ ਹੈ ਭਾਈ, ਸ਼ਬਦ ਗਾਓ। ਕਿਹੜਾ ਗਾਉਣਾ ਹੈ? ਹਰੀ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਨੂੰ ਗਾਉਣਾ ਹੈ। ਤੋ ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਜਿਨ੍ਹਾਂ ਨੇ ਮਨ ਵਸਾਇਆ ਹੈ ਉਹਨਾਂ ਅੰਦਰ ਪੂਰਨ ਖਿੜਾ ਬਣ ਗਿਆ ਹੈ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਕਹੈ ਨਾਨਕ ਆਨੰਦ ਹੋਆ, ਇਹ ਨਾਨਕ ਕਹੇ ਕਿ ਜੀਵਨ 'ਚ ਹੁਣ ਪੂਰਨ ਖਿੜਾ ਬਣ ਗਿਆ ਹੈ। ਕਦੋਂ ਬਣਿਆ? ਸਤਿਗੁਰੂ ਮੈਂ ਪਾਇਆ। ਆਖਿਆ ਮੈਂ ਗੁਰੂ ਨੂੰ ਪਾ ਲਿਆ ਹੈ, ਮੈਂ ਗੁਰੂ ਵਾਲਾ ਹੋ ਗਿਆ ਹਾਂ, ਮੈਂ ਗੁਰੂ ਨੂੰ ਧਾਰਨ ਕਰ ਲਿਆ ਹੈ ਤੇ ਮੇਰੇ ਜੀਵਨ 'ਚ ਆਨੰਦ ਤਾਂ ਬਣਿਆ ਜਿਸ ਦਿਨ ਮੈਂ ਗੁਰੂ ਵਾਲਾ ਬਣ ਗਿਆ।
ਤੋ ਜਿਸ ਦਿਨ ਅਸੀਂ ਗੁਰੂ ਵਾਲੇ ਬਣ ਜਾਵਾਂਗੇ, ਉਸ ਦਿਨ ਇਹ ਜੀਵਨ ਦੇ ਅੰਦਰ ਰਹਿਮਤ ਵਾਪਰਨੀ ਹੈ। ਤੇ ਇਹ ਸ਼ਬਦ ਦੁਆਰਾ ਹੀ ਕਾਇਆ ਕਲਪ ਹੋਣੀ ਹੈ, ਇਹ ਸ਼ਬਦ ਦੁਆਰਾ ਹੀ ਜੀਵਨ ਬਦਲਣਾ ਹੈ ਤੇ ਅੰਦਰ ਰੂਹਾਨੀਅਤ ਤੇ ਜੀਵਨ ਦਾ ਸਿਖਰ ਪਰਮ ਆਨੰਦ ਜਿਹੜਾ ਇਹਦੀ ਪ੍ਰਾਪਤੀ ਇਹ ਕੇਵਲ ਗੁਰੂ ਦੁਆਰਾ ਹੋਣੀ, ਗੁਰੂ ਤੋਂ ਬਿਨਾਂ ਪ੍ਰਾਪਤੀ ਨਹੀਂ ਹੈ। ਤੋ ਵਾਰ-ਵਾਰ ਸਤਿਗੁਰਾਂ ਨੇ ਬਾਣੀ ਦੇ ਅੰਦਰ ਇਹ ਦਾਤ ਬਖਸ਼ਿਸ਼ ਕੀਤੀ ਹੈ ਕਿ ਗੁਰੂ ਤੋਂ ਬਿਨਾਂ ਜੀਵਨ ਜਿਹੜਾ ਇਹ ਵਿਸ਼ੇ ਵਿਕਾਰਾਂ ਦੀ ਅੱਗ ਵਿੱਚ ਜੀਵ ਸੜਦਾ ਹੈ ਤੇ ਜੀਵਨ ਦੇ ਚਾਰ ਅੱਗ ਦੀਆਂ ਨਦੀਆਂ ਵਹਿੰਦੀਆਂ ਜਿਹਦੇ 'ਚ ਜੀਵਨ ਸੜ ਰਿਹਾ ਹੈ। ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਹੰਸ ਦਾ ਅਰਥ ਨਿਰਦਇਤਾ, ਮਨੁੱਖ ਅੰਦਰ ਦਇਆ ਨਾ ਹੋਣੀ, ਜਿਹੜਾ ਨਿਰਦਈ ਮਨੁੱਖ ਨੂੰ ਹੰਸ ਕਿਹਾ। ਹੇਤ ਦਾ ਅਰਥ ਹੈ ਪਿਆਰ, ਇਹ ਪਿਆਰ ਵੀ ਇੱਕ ਮੋਹ ਪਿਆਰ ਵਿੱਚ ਜੀਵ ਫਸਿਆ, ਇਹ ਵੀ ਇੱਕ ਅੱਗ ਹੈ, ਜੀਵ ਨੂੰ ਸਾੜੀ ਜਾ ਰਹੀ ਹੈ। ਪਿਆਰ ਵਿੱਚ ਆਪਣੇ ਦਿਸਦੇ ਆ, ਦੂਜਾ ਨਹੀਂ ਦੀਂਹਦਾ। ਆਪਣਿਆਂ ਵਾਸਤੇ ਲੁੱਟਾਂ ਖੋਹਾਂ ਹੈ, ਆਪਣੇ ਵਾਸਤੇ ਕਤਲੋਗਾਰਤ ਹੈ, ਇਹ ਵੀ ਇੱਕ ਅੱਗ ਹੈ। ਹੰਸ, ਹੇਤ, ਲੋਭ, ਲੋਭ ਵੀ ਅੱਗ ਹੈ। ਲੋਭੀ ਮਨੁੱਖ ਕਿਸੇ ਦਾ ਜਿਹੜਾ ਨਹੀਂ ਬਣਦਾ, ਕਿਉਂਕਿ ਆਪਣੇ ਉਹ ਸੰਸਾਰ ਨੂੰ ਆਪਣਾ ਬਣਾਉਂਦਾ ਹੈ ਤੇ ਆਪਣੇ ਲੋਭ ਕੋ ਕੀਨੋ ਮੀਤ, ਆਪਣੇ ਲੋਭ ਵਾਸਤੇ ਮਿੱਤਰ ਬਣਾਉਂਦਾ ਹੈ। ਗੁਰੂ ਨੂੰ ਵੀ ਮਿੱਤਰ ਬਣਾਉਂਦਾ ਹੈ, ਲੋਭ ਵਾਸਤੇ ਬਣਾਉਂਦਾ ਹੈ। ਵਿਰਲੇ ਨੇ ਰੱਬੀ ਪਿਆਰ ਵਾਸਤੇ ਬਣਾਉਂਦੇ ਹੈ। ਤੋ ਪਾਤਸ਼ਾਹ ਕਹਿੰਦੇ ਹੰਸ, ਹੇਤ, ਲੋਭ, ਕੋਪ ਦਾ ਅਰਥ ਹੈ ਗੁੱਸਾ, ਚਾਰੇ ਨਦੀਆਂ ਅੱਗ, ਇਹ ਚਾਰ ਨਦੀਆਂ ਅੱਗ ਦੀਆਂ ਸਾਡੇ ਜੀਵਨ 'ਚ ਵਹਿ ਰਹੀਆਂ। ਇੱਕ ਨਿਰਦਇਤਾ, ਫਿਰ ਸਮਝਣਾ ਕਿਸੇ ਦੇ ਪ੍ਰਤੀ ਸਾਡੇ ਮਨ 'ਚ ਦਇਆ ਦਾ ਨਾ ਹੋਣਾ, ਨਿਰਦਈ ਸੁਭਾਅ, ਇਹ ਹੰਸ ਹੈ। ਹੇਤ ਪਿਆਰ, ਮੋਹ ਪਿਆਰ ਵਿੱਚ ਜਿਹੜੇ ਫਸੇ ਆ, ਇਹ ਵੀ ਇੱਕ ਅੱਗ ਹੈ। ਲੋਭ ਇਹ ਵੀ ਅੱਗ ਹੈ, ਨਦੀ ਹੈ ਅੱਗ ਦੀ। ਕੋਪ ਗੁੱਸਾ, ਇਹ ਚਾਰ ਨਦੀਆਂ ਪਾਤਸ਼ਾਹ ਕਹਿੰਦੇ ਵਹਿ ਰਹੀਆਂ। ਪਵੈ ਦੱਜੈ ਨਾਨਕਾ, ਹੇ ਨਾਨਕ ਜਿਹੜੇ ਇਸ ਨਦੀ 'ਚ ਵਹਿ ਜਾਂਦੇ ਆ ਉਹ ਦੱਜੈ ਸੜ ਜਾਂਦੇ ਨੇ। ਪਵੈ ਦੱਜੈ ਨਾਨਕਾ ਤਰੀਐ ਕਰਮੀ ਲਗ। ਆਖਿਆ ਜਿਹੜੇ ਗੁਰੂ ਚਰਨਾਂ ਵਿੱਚ ਆ ਕੇ ਲੱਗ ਜਾਂਦੇ ਐ, ਉਹ ਗੁਰੂ ਕੀ ਬਖਸ਼ਿਸ਼ ਜਿਹੜੇ ਹਾਸਲ ਕਰਦੇ ਐ, ਉਹ ਬਚ ਜਾਂਦੇ ਐ, ਉਹ ਇਸ ਅੱਗ ਵਿੱਚੋਂ ਸੜਨੇ ਬਚ ਜਾਂਦੇ ਐ। ਤੋ ਕੌਣ ਬਚਦੇ ਐ? ਜਿਨ੍ਹਾਂ ਨੂੰ ਗੁਰੂ ਮਿਲ ਗਿਆ, ਜਿਨ੍ਹਾਂ ਨੂੰ ਗੁਰੂ ਕਾ ਗਿਆਨ ਮਿਲ ਗਿਆ, ਉਹਨਾਂ ਦੇ ਜੀਵਨ 'ਚ ਫਿਰ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਇਹ ਨਾਨਕ ਕਹੇ ਕਿ ਜਿਸ ਦਿਨ ਦਾ ਗੁਰੂ ਮਿਲ ਗਿਆ, ਜੀਵਨ ਆਨੰਦਮਈ ਹੋ ਗਿਆ ਹੈ। ਤੋ ਸਾਹਿਬ ਇਹ ਜੀਵਨ ਜਾ ਝੋਲੀ ਪਾਉਣ। ਇਸ ਪਾਵਨ ਬਾਣੀ ਦੀਆਂ ਇਸੇ ਤਰ੍ਹਾਂ ਆਪਾਂ ਇੱਕ ਇੱਕ ਦੋ ਦੋ ਪੌੜੀਆਂ ਰੋਜ਼ ਵਿਚਾਰਾਂਗੇ। ਆਓ ਹੁਣ ਸੇਵਕ ਪਰਿਵਾਰ ਵੱਲੋਂ ਤੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ ਤੇ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੈ। ਬੜੇ ਪਿਆਰ ਸਹਿਤ ਨੌਵੇਂ ਮਹੱਲੇ ਪਾਵਨ ਬਾਣੀ ਦੇ ਸ਼ਲੋਕ ਸ਼ਰਵਣ ਕਰੀਏ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਭੁੱਲਾਂ ਨਾ ਚਿਤਾਰਦੇ ਹੋਏ ਪਿਆਰ ਸਹਿਤ ਦਿਹੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਨੌਵਾਂ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਉ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨਾ। ਬਿਖਿਅਨ ਸਿਉ ਕਾਹੀ ਰਚਿਓ, ਨਿਮਖ ਨ ਹੋਹਿ ਉਦਾਸ। ਕਉ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ।